ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਆਪ ਸਭ ਨਾਲ JASSI MANN। ਅਸਲ ਦੇ ਵਿੱਚ ਜਦੋਂ ਜਦੋਂ ਚੀਜ਼ਾਂ ਸਾਡੇ ਅਨੁਸਾਰ ਨਹੀਂ ਹੁੰਦੀਆਂ, ਜਾਂ ਵਕਤ ਸਾਡੇ ਅਨੁਸਾਰ ਨਹੀਂ ਚੱਲਦਾ, ਜਾਂ ਜ਼ਰੂਰਤਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਜਾਂ ਅਸੀਂ ਮਿਹਨਤ ਕਰਦੇ ਹਾਂ ਸਾਨੂੰ ਪੂਰਾ ਫਲ ਨਹੀਂ ਮਿਲਦਾ, ਤਾਂ ਉਸ ਚੀਜ਼ ਨੂੰ ਅਸੀਂ ਅਗਰੈਸ਼ਨ ਦਾ ਨਾਂ ਲੈ ਦਿੰਦੇ ਹਾਂ ਕਿ ਹੌਲੀ ਹੌਲੀ ਕਹਿੰਦੇ ਜੀ ਇਹ ਚੁੱਪ ਹੋ ਗਏ, ਕਹਿੰਦੇ ਜੀ ਇਹ ਕੁਝ ਜ਼ਿਆਦਾ ਹੀ ਬੋਲਦੇ ਆ, ਕਹਿੰਦੇ ਜੀ ਇਹ ਕੋਈ ਨਾ ਕੋਈ ਪਰੇਸ਼ਾਨੀ 'ਚ ਨੇ। ਕਿਉਂ ਨਹੀਂ? ਵਜ੍ਹਾ ਜੜ ਜੜ ਮਾਇਨੇ ਰੱਖਦੀ ਹੈ, ਬਿਲਕੁਲ ਰੱਖਦੀ ਹੈ, ਕਿਉਂਕਿ ਕਿਸੇ ਨਾ ਕਿਸੇ ਚੀਜ਼ ਦੇ ਪਿੱਛੇ ਕਾਰਨ ਹਰ ਚੀਜ਼ ਦਾ ਹੈ, ਕਾਰਨ ਬਣਦਾ ਤੇ ਕਾਰਨ ਨਾਲ ਹੀ ਉਹ ਚੀਜ਼ ਬਣਦੀ ਹੈ। ਤੁਸੀਂ ਸਮਝੋ, ਬਿਨਾਂ ਵਜ੍ਹਾ ਤੋਂ ਕੋਈ ਬਿਮਾਰ ਹੀ ਨਹੀਂ ਹੁੰਦਾ। ਕਾਰਨ ਤੋਂ ਬਿਨਾਂ ਕੁਛ ਕਹਿ ਹੀ ਨਹੀਂ ਸਕਦੇ ਆਪਾਂ ਕਿ ਆਹ ਚੀਜ਼ ਹੋ ਗਈ, ਵਾਓ ਐਦਾਂ ਹੀ ਹੋ ਗਈ, ਐਦਾਂ ਕਿੱਦਾਂ ਹੋ ਗਈ? ਕਈ ਵਾਰੀ ਸਾਡੇ ਕੋਲੋਂ ਐਦਾਂ ਕਿੱਦਾਂ ਦਾ ਕੋਈ ਜਵਾਬ ਨਹੀਂ ਹੁੰਦਾ, ਕਿਉਂਕਿ ਕੁਦਰਤ ਦੀ ਚਾਹੇ ਮਾਰ ਹੋਵੇ ਤੇ ਚਾਹੇ ਰੰਗ ਹੋਵੇ, ਉਹਦੇ ਭੇਤ ਉਹਦੇ ਰੰਗ ਨੂੰ ਅਸੀਂ ਸਮਝ ਨਹੀਂ ਸਕਦੇ। ਠੀਕ ਆ, ਬਹੁਤ ਵਾਰੀ ਅਸੀਂ ਬੇਬਸ ਹੋ ਕੇ ਸਿਰਫ ਉੱਪਰ ਨੂੰ ਦੇਖ ਹੀ ਸਕਦੇ ਹਾਂ, ਕਿਉਂਕਿ ਕਈ ਚੀਜ਼ਾਂ ਤੇ ਸਾਡਾ ਜ਼ੋਰ ਹੀ ਨਹੀਂ ਹੈ। ਇਹ ਦੁਨੀਆਦਾਰੀ ਹੈ, ਇਹ ਦੁਨੀਆਦਾਰੀ ਹੈ, ਹਨਾ। ਪੱਤੇ ਝੜਦੇ ਆ, ਨਵੇਂ ਆਉਂਦੇ ਆ, ਫਲ ਲੱਗਦੇ ਆ ਤੇ ਕਈਆਂ ਨੂੰ ਨਹੀਂ ਵੀ ਲੱਗਦੇ, ਕੋਈ ਜ਼ਰੂਰੀ ਥੋੜ੍ਹੀ ਹੈ। ਪਰ ਸਾਨੂੰ ਇਨਸਾਨਾਂ ਨੂੰ ਹਰ ਤਰ੍ਹਾਂ ਨਾਲ ਹਰ ਚੀਜ਼ ਚਾਹੀਦੀ ਆ, ਜਿਹਦੇ ਲਈ ਅਸੀਂ ਚਾਰ ਕਦਮ ਤੁਰੇ ਆ, ਸਾਨੂੰ ਉਹਦਾ ਸਾਥ ਚੌਦਾਂ ਕਦਮਾਂ ਤੱਕ ਚਾਹੀਦਾ, ਕਿਉਂਕਿ ਅਸੀਂ ਤੇਰੇ ਨਾਲ ਚਾਰ ਕਦਮ ਤੁਰੇ। ਹੱਕ ਜਤਾਉਣ ਦੀ ਸਾਡੀ ਪੁਰਾਣੀ ਆਦਤ ਹੈ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਉਹ ਕੋਈ ਵੀ ਹੋਵੇ, ਸਾਡੇ ਨਾਲ ਜੁੜਿਆ ਹੋਵੇ, ਅਸੀਂ ਉਹਦੇ ਲਈ ਕੀਤਾ ਤੇ ਅਸੀਂ ਦਸ ਵਾਰ ਅਹਿਸਾਸ ਦਿਵਾਉਂਦੇ ਹਾਂ ਉਹਨੂੰ ਇਸ ਚੀਜ਼ ਦਾ ਕਿ ਬਈ ਦੇਖ, ਅਸੀਂ ਤੇਰੇ ਲਈ ਆਹ ਕੀਤਾ। ਜਦ ਕਿ ਵਕਤ ਨੇ ਕੀਤਾ ਹੁੰਦਾ ਹੈ, ਜਦ ਕਿ ਵਕਤ ਨੇ ਕਰਵਾਇਆ ਹੁੰਦਾ ਹੈ, ਜਦ ਕਿ ਉਸ ਟਾਈਮ ਦੇ ਹਾਲਾਤ ਹੀ ਇਦਾਂ ਦੇ ਹੁੰਦੇ ਆ ਕਿ ਕੁਝ ਚੀਜ਼ਾਂ ਹੋ ਜਾਂਦੀਆਂ। ਕਿਉਂ ਨਹੀਂ ਅਸੀਂ ਕਰ ਦਿੰਦੇ ਆ ਜੋ ਉਸ ਨੂੰ ਛੱਡ ਦਿੰਦੇ ਆ? ਕਿਉਂ ਅਸੀਂ ਉਸ ਚੀਜ਼ ਨੂੰ ਫੜੀ ਰੱਖਦੇ ਆ ਕਿ ਦੂਜੇ ਦੇ ਸਿਰ ਤੇ ਉਸ ਚੀਜ਼ ਦਾ ਬੋਝ ਪਾ ਕੇ ਰੱਖਦੇ ਆ ਕਿ ਭਾਈ ਤੂੰ ਸਾਡੇ ਅਹਿਸਾਨ ਥੱਲੇ ਦੱਬ ਜਾ ਬਸ, ਕਿਉਂਕਿ ਅਸੀਂ ਤੇਰੇ ਲਈ ਆ ਕੀਤਾ। ਤੁਸੀਂ ਉਸ ਲਈ ਨਹੀਂ ਕੀਤਾ, ਉਸ ਦੀ ਕਰਮਾਂ 'ਚ ਸੀ ਉਸ ਚੀਜ਼ ਦਾ ਹੋਣਾ, ਇਸ ਲਈ ਕੁਦਰਤ ਨੇ ਤੁਹਾਨੂੰ ਹੀਲਾ ਵਸੀਲਾ ਬਣਾਇਆ ਤੇ ਉਸ ਦਾ ਉਹ ਚੀਜ਼ ਜਾਂ ਕੰਮ ਹੋਇਆ। ਇਹ ਕਿਉਂ ਨਹੀਂ ਅਸੀਂ ਸਮਝ ਲੈਂਦੇ?
ਠੀਕ ਹੈ, ਤੁਹਾਡੇ ਮਨ ਨੇ, ਤੁਹਾਡੇ ਦਿਮਾਗ ਨੇ ਹਰ ਚੀਜ਼ ਲਈ ਤੁਹਾਨੂੰ ਪੋਜ਼ਿਟਿਵ ਸਕਾਰਾਤਮਕ ਸੋਚ ਦਿੱਤੀ, ਤੁਸੀਂ ਛੋਟੀਆਂ-ਮੋਟੀਆਂ ਚੀਜ਼ਾਂ ਦੀ ਪਰਵਾਹ ਨਹੀਂ ਕੀਤੀ, ਤੁਸੀਂ ਆਪਣਿਆਂ ਨਾਲ, ਆਪਣੇ ਰਿਸ਼ਤਿਆਂ ਨਾਲ, ਆਪਣੇ ਕਿਸੇ ਵੀ ਤਰ੍ਹਾਂ ਦੇ ਦੋਸਤ ਮਿੱਤਰ ਨੇ, ਚਾਹੇ ਸਰਕਲ ਹੈ, ਚਾਹੇ ਕੋਈ ਸੰਬੰਧ ਨੇ, ਉਹਨਾਂ ਦੇ ਵਿੱਚ ਬੜੀ ਇਮਾਨਦਾਰੀ ਨਾਲ ਰਿਸ਼ਤਾ ਨਿਭਾਇਆ। ਅਗਰ ਸਾਹਮਣੇ ਤੋਂ ਇਮਾਨਦਾਰੀ ਨਹੀਂ ਆ ਰਹੀ ਤਾਂ ਤੁਸੀਂ ਇਹ ਉਮੀਦ ਦੂਜੇ ਤੋਂ ਨਹੀਂ ਕਰ ਸਕਦੇ। ਤੁਹਾਡਾ ਆਪਣਾ ਕਰਮ ਹੈ, ਤੁਸੀਂ ਆਪਣੇ ਕਰ ਰਹੇ ਹੋ, ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਇਕੱਲੇ ਆਏ ਹਾਂ, ਇਕੱਲੇ ਜਾਣਾ, ਇਹ ਕਦੇ ਨਹੀਂ ਭੁੱਲਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ, ਮੈਂ ਦੋ ਤਿੰਨ ਵਾਰ ਇਹ ਚੀਜ਼ ਸ਼ਾਇਦ ਪਹਿਲਾਂ ਵੀ ਦੱਸ ਚੁੱਕੀ ਹਾਂ, ਚੰਗਾ ਮਾੜਾ ਕੁਝ ਨਹੀਂ ਹੈ। ਚੰਗਾ ਉਹ ਜਿਸ ਨਾਲ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਤੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਮਾੜਾ ਉਹ ਜਿਹਦੇ ਨਾਲ ਸਾਡਾ ਮਨ ਬੇਚੈਨ ਹੋਇਆ ਤੇ ਸਾਹਮਣੇ ਵਾਲੇ ਨੂੰ ਜਾਂ ਕਿਸੇ ਨੂੰ ਵੀ ਉਸ ਚੀਜ਼ ਦਾ ਨੁਕਸਾਨ ਹੋਇਆ। ਕਿਸੇ ਨੂੰ ਸੁੱਟ ਕੇ ਉਹਦੇ ਉੱਤੋਂ ਲੰਘਣਾ ਮਾੜੀ ਗੱਲ ਹੈ। ਜੇ ਕੋਈ ਗਿਰ ਗਿਆ ਹੈ, ਆਪਣਾ ਰਸਤਾ ਬਣਾਇਆ, ਤੁਸੀਂ ਲੰਘੇ ਜਾਂ ਉਸ ਨੂੰ ਤੁਸੀਂ ਖੜੇ ਕੀਤਾ, ਇਹ ਤੁਹਾਡਾ ਕਰਮ ਤੇ ਤੁਹਾਡੀ ਨੀਅਤ ਹੈ। ਪਰ ਇਹ ਜ਼ਰੂਰੀ ਨਹੀਂ ਹੈ ਕਿ ਜਿਹਨੂੰ ਤੁਸੀਂ ਖੜੇ ਕੀਤਾ ਉਹਨੂੰ ਤੁਸੀਂ ਮੋਢਿਆਂ ਤੇ ਵੀ ਚੱਕ ਕੇ ਚੱਲੋ, ਇਹ ਜ਼ਰੂਰੀ ਨਹੀਂ ਹੈ। ਸਭ ਤੋਂ ਪਹਿਲਾਂ ਆਪਣਾ ਦੇਖੋ, ਉਸ ਤੋਂ ਬਾਅਦ ਆਪਣੇ ਆਲੇ ਦੁਆਲੇ ਦਾ ਦੇਖੋ, ਉਸ ਤੋਂ ਬਾਅਦ ਆਪਣਿਆਂ ਦੇ ਨਾਲ ਜਿੰਨਾ ਹੋ ਸਕੇ ਸੰਬੰਧ ਸ਼ੁੱਧ ਰੱਖੋ, ਸਹੀ ਰੱਖੋ, ਆਪਣੀ ਨੀਅਤ ਸਹੀ ਰੱਖੋ। ਜਦੋਂ ਅਸੀਂ ਦੂਜੇ ਦਾ ਫਾਇਦਾ ਉਠਾਉਣਾ ਸ਼ੁਰੂ ਕਰ ਦਿੰਦੇ ਹਾਂ, ਜਦੋਂ ਅਸੀਂ ਦੂਜੇ ਦੇ ਬਾਰੇ 'ਚ ਆਪਣੀ ਸੋਚ ਨੂੰ ਪ੍ਰਭਾਵਿਤ ਕਰਦੇ ਹਾਂ ਕਿ ਬਸ ਲੁੱਟ ਲਓ, ਖਾ ਲਓ, ਤਾਂ ਇਹ ਕੀ ਹੈ? ਇਹ ਇਹ ਦੂਜੇ ਨੂੰ ਪਤਾ ਲੱਗੇ ਨਾ ਲੱਗੇ, ਦੂਜਾ ਕੌਣ? ਠੀਕ ਹੈ, ਤੁਸੀਂ ਆਪਣੇ ਮਨ 'ਚ ਤੁਹਾਡੇ ਕੀ ਚੱਲ ਰਿਹਾ ਇਹ ਤੁਸੀਂ ਸਾਹਮਣੇ ਵਾਲੇ ਨੂੰ ਅਹਿਸਾਸ ਨਹੀਂ ਹੋਣ ਦਿੱਤਾ, ਪਰ ਇਹ ਉਹਦੇ ਅਹਿਸਾਸ ਨਾਲ ਫਰਕ ਹੀ ਨਹੀਂ ਪੈਂਦਾ। ਜਿੱਥੇ ਫਰਕ ਪੈਂਦਾ ਹੈ, ਉਹਨੇ ਤੇ ਤੁਹਾਨੂੰ ਇਹ ਸੋਚ ਦਿੱਤੀ ਹੈ ਤੇ ਤੁਸੀਂ ਉਸ ਚੀਜ਼ ਨੂੰ ਪਾਣੀ ਪਾ ਕੇ ਉਸ ਬੂਟੇ ਨੂੰ ਵੱਡਾ ਕਰ ਲਿਆ। ਕਿਉਂਕਿ ਸਿੱਕੇ ਦੇ ਹਮੇਸ਼ਾ ਦੋ ਪਹਿਲੂ, ਕਿਹੜੇ ਸਿੱਕੇ ਨੂੰ ਨਾਲ ਲੈ ਕੇ ਚੱਲਦੇ ਹਾਂ ਸਾਡੇ ਹੱਥ 'ਚ, ਹਨਾ? ਹਰ ਕਿਸੇ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ, ਬਸ ਇਹ ਦਿਮਾਗ 'ਚ ਰੱਖੋ। ਕਿਸੇ ਨਾ ਕਿਸੇ ਟਾਈਮ ਤੇ ਕਿਸੇ ਨੂੰ ਖੁਸ਼ ਕਰਨ ਲਈ ਕਿਸੇ ਦੇ ਦਿਮਾਗ ਵਿੱਚ ਤੁਹਾਡੇ ਪ੍ਰਤੀ ਨੈਗੇਟਿਵ ਵਿਚਾਰ, ਨਕਾਰਾਤਮਕ ਸੋਚ ਆਏਗੀ, ਕੋਈ ਤੁਹਾਨੂੰ ਬੁਰਾ ਵੀ ਕਹੇਗਾ, ਤਾਂ ਉਹ ਬੁਰੇ ਦੀ ਪਰਵਾਹ ਕਰਨ ਦੀ ਬਜਾਏ ਸਿਰਫ ਆਪਣੀ ਤੇ ਜੋ ਕਰ ਰਹੇ ਹੋ ਉਹਦੀ ਪਰਵਾਹ ਕਰੋ, ਬਹੁਤੀਆਂ ਚੀਜ਼ਾਂ ਨੂੰ ਛੱਡਣ ਦੀ ਆਦਤ ਪਾਓ। ਸਹੀ ਹੈ? ਚਲੋ, ਬਾਰਾਂ ਜੂਨ ਵੀਹ ਸੌ ਚੌਵੀ ਦਿਨ ਬੁੱਧਵਾਰ ਦਾ ਹੈ ਤੇ ਛਠੀ ਤਿਥੀ ਹੈ, ਸ਼ੁਕਲ ਪਕਸ਼ ਦੀ ਹੈ, ਹਰਸ਼ਨ ਯੋਗ ਰਹੇਗਾ, ਚੰਦ ਗੰਡਮੂਲ ਦੇ ਨਕਸ਼ਤਰ ਰਹੇਗਾ, ਧਨੂ ਰਾਸ਼ੀ ਵਿੱਚ ਚੰਦਰਮਾ ਚਲੇ ਗਏ ਤੇ ਅੱਜ ਸ਼ੁੱਕਰ ਮਿਥੁਨ ਰਾਸ਼ੀ ਵਿੱਚ ਜਾਣਗੇ ਛੇ ਜੁਲਾਈ ਤੱਕ। ਬਾਰਾਂ ਜੁਲਾਈ ਤੋਂ ਛੇ ਜੁਲਾਈ ਤੱਕ ਸ਼ੁੱਕਰ ਮਿਥੁਨ ਰਾਸ਼ੀ ਵਿੱਚ ਸ਼ਾਮ ਨੂੰ ਛੇ ਉਨੱਤੀ ਤੇ ਜਾ ਰਹੇ ਆ ਜੀ। ਗੰਡਮੂਲ ਕੱਲ ਸਵੇਰੇ ਤੜਕੇ ਤੱਕ ਚੱਲਣਗੇ। ਕੀ ਪ੍ਰਭਾਵ ਪਵੇਗਾ ਇਸ ਤੇ ਆਪਾਂ ਚਰਚਾ ਕਰਾਂਗੇ, ਠੀਕ ਆ?
ਸ਼ੁੱਕਰ ਦਾ ਰਾਸ਼ੀ ਪਰਿਵਰਤਨ। ਹੁਣ ਇੱਕ ਗੱਲ ਹੋਰ ਮੇਨ ਇਹ ਆ ਕਿ ਜਦੋਂ ਜਦੋਂ ਕੋਈ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ ਏ ਤਾਂ ਜਿਸ ਘਰ 'ਚ ਜਿਸ ਜਗ੍ਹਾ ਤੇ ਜਾਂਦਾ, ਆਪਾਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਉਸ ਦਾ ਪ੍ਰਭਾਵ ਪੈਂਦਾ ਹੈ, ਕਿਉਂਕਿ ਪਰਿਵਾਰ ਵਿੱਚ ਕਿਸੇ ਦੇ ਦੂਜੇ ਜਾ ਰਿਹਾ, ਕਿਸੇ ਦੇ ਤੀਜੇ ਜਾ ਰਿਹਾ, ਕਿਸੇ ਦੇ ਚੌਥੇ ਜਾ ਰਿਹਾ, ਕਿਸੇ ਦੇ ਅੱਠਵੇਂ ਜਾ ਰਿਹਾ, ਜੋ ਜਿੱਥੇ ਜਾ ਰਿਹਾ ਗ੍ਰਹਿ ਉਸ ਦਾ ਪ੍ਰਭਾਵ ਪਏਗਾ। ਇਹ ਸੱਚ ਜਾਣੋ ਕਿ ਜਦੋਂ ਕਿਸੇ ਦਾ ਸ਼ੁਭ ਪ੍ਰਭਾਵ ਪੈਣਾ ਤਾਂ ਸਾਰਿਆਂ ਤੇ ਪਰਿਵਾਰ ਤੇ ਸ਼ੁਭ ਪਏਗਾ। ਜੇ ਉਸ ਦੀ ਐਨਰਜੀ ਸਹੀ ਨਹੀਂ ਆਉਣੀ ਤਾਂ ਸਭ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਬੇਟੇ ਲਈ ਤਾਂ ਬਹੁਤ ਅੱਛਾ ਸੀ, ਉਹਦੇ ਲਈ ਖਰਾਬ ਸੀ। ਤਾਂ ਜੇ ਬੇਟੇ ਲਈ ਖਰਾਬ ਹੈ ਤਾਂ ਫਾਦਰ ਤੇ ਵੀ ਉਸ ਦਾ ਇਫੈਕਟ ਉਦਾਂ ਦਾ ਹੀ ਪਏਗਾ, ਠੀਕ ਹੈ। ਮਿਥੁਨ ਰਾਸ਼ੀ ਵਿੱਚ ਯਾਨੀ ਤਿੰਨ ਨੰਬਰ ਵਿੱਚ ਸ਼ੁੱਕਰ ਦਾ ਜਾਣਾ, ਬਾਰਾਂ ਰਾਸ਼ੀਆਂ ਦਾ ਪ੍ਰਭਾਵ ਜਾਣਾਂਗੇ ਆਪਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਜੋ ਹੈ ਬਿਜ਼ਨਸ ਦਾ ਕਾਰਕ ਹੈ, ਕੰਮ ਕਾਰ ਦਾ ਕਾਰਕ ਹੈ, ਧਨ ਦਾ ਕਾਰਕ ਹੈ, ਆਪਣੇ ਤੋਂ ਅੱਗੇ ਗਿਆ ਇੱਕ ਨੰਬਰ ਅੱਗੇ। ਕੋਈ ਵੀ ਗ੍ਰਹਿ ਆਪਣੀ ਰਾਸ਼ੀ ਤੋਂ ਅੱਗੇ ਜਾਂਦਾ ਹੈ ਤਾਂ ਸ਼ੁਭ ਪ੍ਰਭਾਵ ਦਿੰਦਾ ਹੈ। ਤਾਂ ਇਸ ਕਰਕੇ ਧਨ, ਪੈਸਾ, ਕੰਮ, ਬਿਜ਼ਨਸ ਲਈ ਚੰਗਾ। ਮੈਰਿਡ ਹੋ ਤਾਂ ਪਤੀ ਪਤਨੀ ਇੱਕ ਦੂਜੇ ਦੀ ਸਲਾਹ ਨਾਲ ਚਲੋ, ਬਹੁਤ ਅੱਛਾ ਹੋ ਜਾਏਗਾ। ਕੰਮਾਂ ਕਾਰਾਂ ਦੀ ਤਰਕੀਬ ਜੋ ਹੈ, ਜੋ ਆਪਾਂ ਕਹੀਏ ਕਿ ਸਹੀ ਤਰੀਕੇ ਨਾਲ, ਖਾਸ ਤੌਰ ਤੇ ਬੁਟੀਕ ਕੰਮ ਕਾਰ, ਲਗਜ਼ਰੀ ਚੀਜ਼ਾਂ ਦਾ ਕੰਮ ਕਰਨ ਵਾਲਿਆਂ ਲਈ ਇਸ ਟਾਈਮ ਤੇ ਚੰਗੇ ਤੁਹਾਨੂੰ ਵਧੀਆ ਕੰਮਕਾਰ ਆ ਸਕਦਾ ਹੈ, ਫਾਇਦਾ ਹੋ ਸਕਦਾ ਹੈ। ਬਸ ਇੱਕ ਗੱਲ ਹੋਰ ਰੱਖੋ ਕਿ ਚੰਦਨ ਮੱਥੇ ਤੇ ਲਗਾਉਂਦੇ ਰਹੋ ਤੇ ਤੀਜਾ ਜੀਵਨ ਸਾਥੀ ਦੀ ਸਲਾਹ ਨਾਲ ਚੱਲੋ, ਦੂਜਾ ਜੀਵਨ ਸਾਥੀ ਦੀ ਸਲਾਹ ਨਾਲ ਚੱਲੋ ਤੇ ਤੀਜਾ ਸਭ ਤੋਂ ਜ਼ਰੂਰੀ ਕੀ ਹੈ, ਸਰਕਲ ਆਲਾ ਦੁਆਲੇ। ਕੋਈ ਘੁੰਮਣ ਫਿਰਨ ਦਾ ਦੋਸਤਾਂ ਨਾਲ ਮਿੱਤਰਾਂ ਨਾਲ ਪ੍ਰੋਗਰਾਮ ਬਣਾ ਰਹੇ ਹੋ ਤਾਂ ਥੋੜਾ ਜਿਹਾ ਸਿਹਤ ਦਾ ਧਿਆਨ ਰੱਖਿਓ, ਕਿਉਂਕਿ ਮਿੱਤਰ ਜ਼ਿਆਦਾ ਨਹੀਂ ਹੈ ਮੰਗਲ ਤੇ ਸ਼ੁੱਕਰ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਤੁਹਾਡੇ ਲਗਨ ਦਾ ਮਾਲਕ ਜਾਏਗਾ ਧਨ ਸਥਾਨ ਵਿੱਚ। ਧਨ, ਪੈਸਾ, ਬਿਜ਼ਨਸ, ਕੰਮਕਾਰ, ਸਿਹਤ ਸੰਬੰਧੀ, ਵਿਆਹ ਸ਼ਾਦੀ ਲਈ ਸਿਤਾਰੇ ਅੱਛੇ, ਰਿਸ਼ਤੇ ਲਈ ਸਿਤਾਰੇ ਅੱਛੇ। ਬੇਸ਼ੱਕ ਹਜੇ ਜੋ ਸ਼ੁੱਕਰ ਹੈ ਤਾਰਾ ਡੁੱਬਿਆ ਹੋਇਆ ਹੈ ਤੇ ਬਾਰਾਂ ਜੁਲਾਈ ਤੋਂ ਬਾਅਦ ਅੱਛਾ ਹੋ ਜਾਣਾ ਹੈ। ਉਦੋਂ ਤੱਕ ਤੁਸੀਂ ਕੀ ਕਰਨਾ ਹੈ, ਤਕਰੀਬਨ ਜਦੋਂ ਤੱਕ ਕਰਕ ਰਾਸ਼ੀ ਵਿੱਚ ਸ਼ੁੱਕਰ ਨਹੀਂ ਚਲੇ ਜਾਂਦਾ ਬਾਰਾਂ ਛੇ ਜੁਲਾਈ ਤੋਂ ਬਾਅਦ, ਤਾਂ ਧਨ ਸਥਾਨ ਵਿੱਚ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਇਤਰ ਕੰਨਾਂ ਪਿੱਛੇ ਲਗਾਉਂਦੇ ਰਹਿਣਾ ਹੈ ਤੇ ਗਾਂ ਨੂੰ ਰੋਟੀ ਪਾਉਂਦੇ ਰਹਿਣਾ ਹੈ। ਸਭ ਤੋਂ ਜ਼ਰੂਰੀ ਵੈਲ ਡਰੈਸਡ ਰਹਿਣਾ ਹੈ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ। ਮਿਥੁਨ ਰਾਸ਼ੀ ਵਾਲੇ ਲਗਜ਼ਰੀ ਚੀਜ਼ਾਂ ਤੇ ਖਰਚ ਕਰਨਗੇ, ਪਰਸਨੈਲਿਟੀ ਅੱਛੀ ਹੋ ਜਾਏਗੀ, ਕੰਮਕਾਰ ਅੱਛਾ ਹੋ ਜਾਏਗਾ। ਕੋਈ ਮੋਬਾਈਲ ਨਵਾਂ ਖਰੀਦਣਾ, ਲਗਜ਼ਰੀ ਚੀਜ਼ਾਂ ਖਰੀਦਣੀਆਂ ਤਾਂ ਉਹ ਆ ਜਾਣਾ ਤੁਹਾਡੇ ਕੋਲ। ਜੋ ਵੀ ਸੋਚ ਰਹੇ ਹੋ ਚੀਜ਼ਾਂ ਤੁਹਾਡੇ ਕੋਲ ਲਈਆਂ ਜਾਣਗੀਆਂ ਤੇ ਨਾਲ ਪਰਸਨੈਲਿਟੀ ਵੀ ਅੱਛੀ ਹੋ ਜਾਏਗੀ। ਬਸ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਕੀ ਕਰ ਸਕਦੇ ਹੋ ਤੁਸੀਂ, ਤਾਂ ਇਹਦੇ ਲਈ ਜੋ ਮਤਲਬ ਕਪੂਰ ਦੀ ਟਿੱਕੀ ਆ ਉਹ ਆਪਣੇ ਕੋਲ ਰੱਖੋ ਤੇ ਹੋਰ ਜ਼ਰੂਰੀ ਹੈ ਕੁੱਤੇ ਨੂੰ ਰੋਟੀ ਪਾਉਂਦੇ ਰਹੋ। ਜਦੋਂ ਤੱਕ ਤੁਹਾਡੇ ਲਗਨ ਦਾ ਮਾਲਕ ਬਾਰ੍ਹਵੇਂ ਸਥਾਨ ਵਿੱਚ ਹੈ, ਇਹ ਇੱਕ ਦੋ ਦਿਨ ਤੱਕ ਉਹਨੇ ਵੀ ਚੇਂਜ ਹੋ ਜਾਣਾ ਹੈ, ਉਦੋਂ ਤੱਕ ਥੋੜੀ ਸ਼ੇਅਰ ਮਾਰਕੀਟ ਵਿੱਚ ਪੈਸਾ ਸੋਚ ਸਮਝ ਕੇ ਲਗਾਓ।
ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਦੇ ਲਈ ਸ਼ੁੱਕਰ ਇਨਕਮ ਦਾ ਮਾਲਕ, ਸ਼ੁੱਕਰ ਸੁੱਖ ਸਥਾਨ ਦਾ ਮਾਲਕ ਆ ਗਿਆ ਬਾਰ੍ਹਵੇਂ ਖਾਨੇ ਵਿੱਚ। ਬਾਰ੍ਹਵੇਂ ਖਾਨੇ ਸ਼ੁੱਕਰ, ਬਾਰਾਂ ਕਪੂਰ ਦੀਆਂ ਟਿੱਕੀਆਂ ਲੈ ਕੇ ਸ਼ਿਵਲਿੰਗ ਤੇ ਰੱਖਣੀਆਂ ਸ਼ੁਰੂ ਕਰੋ। ਸ਼ਿਵਲਿੰਗ ਜੋ ਹੈ ਸ਼ਨੀ ਦਾ ਹੈ ਤੇ ਸ਼ਨੀ ਜੋ ਹੈ ਅੱਠਵੇਂ ਸਥਾਨ ਵਿੱਚ, ਚੰਦਰ ਪਾਣੀ, ਉਸ ਤੇ ਪਾਣੀ ਪਾਉਣ ਦੇ ਨਾਲ, ਜਲ ਪਾਉਣ ਦੇ ਨਾਲ ਉਸ ਦਾ ਪ੍ਰਭਾਵ ਸ਼ੁਭ ਪਏਗਾ ਤੁਹਾਡਾ। ਪ੍ਰੇਮ ਸੰਬੰਧ, ਪੁਰਾਣੇ ਦੋਸਤ ਮਿੱਤਰ ਮਿਲ ਸਕਦੇ ਹੋ, ਤੁਹਾਨੂੰ ਲੱਭ ਰਹੇ ਹੋ ਤੁਸੀਂ ਉਹਨਾਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ, ਤੇ ਉਹ ਤੁਹਾਨੂੰ ਮਿਲ ਵੀ ਜਾਣਗੇ। ਪੁਰਾਣੇ ਦੋਸਤ ਮਿੱਤਰਾਂ ਦਾ ਫੋਨ ਆਉਣ ਤੇ ਮਨ ਥੋੜਾ ਖੁਸ਼ ਰਹੇਗਾ। ਬਾਰ੍ਹਵੇਂ ਸ਼ੁੱਕਰ ਅੱਛਾ ਪੈਸਾ ਦੇਗਾ, ਅੱਛਾ ਕੰਮ ਕਰ ਦੇਗਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਬਸ ਥੋੜਾ ਜਿਹਾ ਮਾਤਾ ਦੀ ਸਿਹਤ ਖਰਾਬ ਰਹੇਗੀ ਤਾਂ ਉਹਨਾਂ ਦੀ ਸਿਹਤ ਸੰਭਾਲੋ ਤੇ ਗਰਮੀ ਤੋਂ ਬਚੋ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਮਿੱਤਰ ਨਹੀਂ ਹੈ, ਤੀਜੇ ਖਾਨੇ ਦਾ ਮਾਲਕ ਹੈ ਤੇ ਨਾਲ ਦੇਖਿਆ ਜਾਵੇ ਤਾਂ ਦਸਵੇਂ ਖਾਨੇ ਦਾ ਮਾਲਕ ਹੈ ਤੇ ਗਿਆਰ੍ਹਵੇਂ ਖਾਨੇ ਵਿੱਚ ਜਾਏਗਾ। ਹੁਣ ਇਨਕਮ ਸਥਾਨ ਵਿੱਚ ਜਾਏਗਾ ਸ਼ੁੱਕਰ, ਦਸਵੇਂ ਖਾਨੇ ਦਾ ਮਾਲਕ, ਯਾਨੀ ਸਰਕਾਰ ਦਾ ਧਨ ਪ੍ਰੋਫਿਟ ਚ ਆ ਗਿਆ। ਤਾਂ ਜੋ ਸਰਕਾਰੀ ਨੌਕਰੀ ਕਰਦੇ ਉਹਨਾਂ ਲਈ ਤਾਂ ਚੰਗਾ ਹੈ, ਸਰਕਾਰੀ ਧਨ ਚ ਵਾਧਾ ਹੋਏਗਾ, ਤਰੱਕੀ ਹੋ ਸਕਦੀ ਹੈ। ਪਰ ਪਰੇਸ਼ਾਨੀ ਇੱਥੋਂ ਆਈ ਕਿ ਜੋ ਮਿੱਤਰ ਨਾ ਹੋਣ ਕਰਕੇ ਥੋੜੀ ਤੀਸਰੇ ਖਾਨੇ ਦੋਸਤ ਮਿੱਤਰ ਦਾ ਖਾਨਾ ਵੀ ਹੋਇਆ, ਪਰਾਕਰਮ ਹਿੰਮਤ ਦਾ ਖਾਨਾ ਵੀ ਹੋਇਆ, ਤਾਂ ਥੋੜੀ ਬਦਨਾਮੀ ਤੋਂ ਬਚਣਾ ਹੈ। ਸਰਕਲ ਵੱਲੋਂ ਕੋਈ ਐਲੀਗੇਸ਼ਨ ਤੋਹਮਤ ਲੱਗ ਸਕਦੀ ਆ, ਤਾਂ ਛੇ ਜੁਲਾਈ ਤੱਕ ਆਪਣੇ ਭੇਤ ਕਿਸੇ ਨੂੰ ਨਾ ਦਿਓ। ਅਗਲੀ ਗੱਲ ਕਰਦੇ ਹਾਂ ਆਪਾਂ ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੀ। ਕਿਸਮਤ ਦਾ ਮਾਲਕ ਆਪਣੇ ਘਰ 'ਚ ਸੀ ਤੇ ਹੁਣ ਜਾਏਗਾ ਦਸਵੇਂ ਸਥਾਨ ਵਿੱਚ, ਸ਼ੁਭ ਹੋ ਜਾਏਗਾ ਕਿਉਂਕਿ ਚੌਥੇ ਸਥਾਨ ਨੂੰ ਦੇਖੇਗਾ। ਚੌਥੇ ਸਥਾਨ ਵਿੱਚ ਅਗਰ ਤੁਹਾਡੀ ਜਨਮ ਪੱਤਰੀ ਵਿੱਚ ਪਹਿਲਾਂ ਤੋਂ ਕੋਈ ਸਟਾਰ ਬੈਠਿਆ ਹੈ ਚੌਥੇ ਸਥਾਨ 'ਚ, ਤਾਂ ਉਸ ਤੇ ਉਸਦੀ ਦ੍ਰਿਸ਼ਟੀ ਤਕਰੀਬਨ ਦੂਸਰੀ ਇੱਕ ਦੂਜੇ ਦੇ ਨਾਲ ਸੌਵੀਂ ਦ੍ਰਿਸ਼ਟੀ ਮੰਨੀ ਜਾਂਦੀ ਹੈ, ਉਹ ਪਏਗੀ। ਤੇ ਚੌਥੇ ਖਾਨੇ ਦਾ ਮਾਲਕ ਸੁੱਖਾਂ ਦਾ ਮਾਲਕ ਹੈ, ਤਾਂ ਘਰ, ਮਕਾਨ, ਗੱਡੀ ਲਈ, ਕਿਸੇ ਪਲਾਟ ਲਈ ਦੇਖਿਆ ਜਾਵੇ ਤਾਂ ਤਕਰੀਬਨ ਕਿਸੇ ਤੁਸੀਂ ਫਲੈਟ ਵਗੈਰਾ 'ਚ ਇਨਵੈਸਟ ਕਰਨਾ ਚਾਹੁੰਦੇ ਹੋ, ਕੋਈ ਪਲਾਟ ਵਗੈਰਾ 'ਚ ਅੱਗੋਂ ਪ੍ਰੋਫਿਟ ਲਈ ਇਨਵੈਸਟ ਕਰਨਾ ਚਾਹੁੰਦੇ ਹੋ, ਤਾਂ ਇਸ ਟਾਈਮ ਤੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਨੂੰ ਅੱਛੇ ਮੌਕੇ, ਅੱਛੇ ਰਿਜ਼ਲਟ ਤੇ ਅੱਛੀ ਪ੍ਰਾਪਰਟੀ ਵੱਲ ਹੱਥ ਤੁਹਾਡਾ ਵਧਾ ਸਕਦਾ ਹੈ। ਠੀਕ ਹੈ, ਕਦੇ ਕਦੇ ਰੂਹ ਧਾਰਮਿਕ ਸਥਾਨ ਤੇ ਰੱਖਦੇ ਜਾਓ, ਸਮਾਂ ਬੈਸਟ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਅੱਠਵੇਂ ਸਥਾਨ ਵਿੱਚ, ਰਾਸ਼ੀ ਤੋਂ ਅੱਠਵੇਂ ਸਥਾਨ 'ਚ ਸ਼ੁੱਕਰ, ਸ਼ੁੱਕਰ ਤੁਹਾਡੇ ਲਗਨ ਦਾ ਮਾਲਕ, ਤੁਹਾਡੀ ਰਾਸ਼ੀ ਦਾ ਮਾਲਕ ਤੇ ਅੱਠਵੇਂ ਤੋਂ ਜਾਏਗਾ ਨੌਵੇਂ ਸਥਾਨ ਵਿੱਚ। ਹੁਣ ਅੱਠਵੇਂ ਖਾਨੇ ਦਾ ਮਾਲਕ ਨੌਵੇਂ ਖਾਨੇ ਵਿੱਚ ਜਾਏਗਾ, ਜੋ ਕਿ ਲੱਤ ਬਾਂਹ 'ਚ ਪ੍ਰੋਬਲਮ ਦੇਵੇਗਾ। ਪਰ ਜੋ ਬੁੱਧ ਹੈ ਤੁਹਾਡਾ, ਉਹ ਕਿਸਮਤ ਦਾ ਮਾਲਕ ਹੈ ਤੇ ਕਿਸਮਤ ਦੇ ਸਿਤਾਰੇ ਖੋਲਣ ਲਈ ਵੈਸੇ ਸਮਾਂ ਸ਼ੁੱਕਰ ਤੁਹਾਨੂੰ ਅੱਛਾ ਰਿਜ਼ਲਟ ਦੇ ਸਕਦਾ ਹੈ। ਪਰ ਕਿਉਂਕਿ ਬੁੱਧ ਤੁਹਾਡਾ ਭਾਵੇਂ ਮਿੱਤਰ ਹੈ, ਪਰ ਬੁੱਧ ਬਾਰ੍ਹਵੇਂ ਖਾਨੇ ਦਾ ਮਾਲਕ ਵੀ ਹੈ ਤੇ ਉੱਥੇ ਕੇਤੂ ਵੀ ਹੈ, ਤਾਂ ਇਸ ਦਾ ਲੌਜਿਕ ਸਮਝੋ। ਵਿਦੇਸ਼ ਸੰਬੰਧੀ ਬਣਦੇ ਬਣਦੇ ਕੰਮਾਂ 'ਚ ਰੁਕਾਵਟਾਂ ਪੈ ਸਕਦੀਆਂ ਨੇ। ਜਦੋਂ ਤੱਕ ਬੁੱਧ ਨਾਲ ਨਹੀਂ ਆ ਜਾਂਦਾ ਆਪਣੇ ਘਰ ਵਿੱਚ, ਚੌਦਾਂ ਤਰੀਕ ਤੋਂ ਬਾਅਦ ਆਏਗਾ ਬੁੱਧ, ਤਾਂ ਜਦੋਂ ਤੱਕ ਉਹ ਨਹੀਂ ਆ ਜਾਂਦਾ ਉਦੋਂ ਤੱਕ ਥੋੜਾ ਪੇਪਰ ਵਰਕ ਬੜੇ ਸੰਤਰਕ ਹੋ ਕੇ ਦੋ ਚਾਰ ਦਿਨ ਧਿਆਨ ਨਾਲ ਕਰਨਾ, ਕਿਸੇ ਨੂੰ ਕੋਈ ਚੈੱਕ ਚੁੱਕ ਨਹੀਂ ਦੇਣਾ, ਤਾਂ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਸ਼ੁਭ ਫਲ ਤਾਂ ਹੀ ਦੇਗਾ। ਗਊਸ਼ਾਲਾ ਹਰਾ ਚਾਰਾ ਦੇ ਸਕਦੇ ਹੋ ਤੁਸੀਂ, ਆਲੂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਕਿਉਂਕਿ ਸੂਰਜ ਸ਼ੁੱਕਰ ਦੀ ਜੁਤੀ ਵੀ ਬਣੇਗੀ ਤਾਂ ਉਸ ਦੇ ਲਈ ਆਪਾਂ ਤੁਹਾਨੂੰ ਅਲੱਗ ਤੋਂ ਉਪਾਅ ਦੱਸਾਂਗੇ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਸੱਤਵੇਂ ਸਥਾਨ ਵਿੱਚ ਸ਼ੁਭ ਫਲ ਦੇ ਰਿਹਾ ਸੀ, ਸੱਤਵੇਂ ਅੱਛਾ ਸੀ ਤੇ ਹੁਣ ਜਾਏਗਾ ਅੱਠਵੇਂ ਸਥਾਨ। ਅੱਠਵੇਂ ਸ਼ੁੱਕਰ ਕੋਈ ਜ਼ਿਆਦਾ ਅੱਛਾ ਰਿਜ਼ਲਟ ਨਹੀਂ ਦਿੰਦਾ, ਉਹ ਵੀ ਸੱਤਵੇਂ ਖਾਨੇ ਦਾ ਮਾਲਕ ਯਾਨੀ ਬਿਜ਼ਨਸ ਕੰਮ ਕਾਰ ਦਾ ਮਾਲਕ ਤੇ ਬਾਰ੍ਹਵੇਂ ਖਰਚੇ ਦਾ ਮਾਲਕ ਚਲਾ ਗਿਆ ਖੂਹ 'ਚ।
ਲੱਗੇਗਾ ਕਿ ਨਜਾਇਜ਼ ਜਿਹੇ ਖਰਚੇ ਕੀਤੇ, ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਸੀ ਉਹ ਵੀ ਲਈਆਂ। ਥੋੜੀ ਜਿਹੀ ਸਕਿਨ ਪ੍ਰੋਬਲਮ ਵੀ ਤੰਗ ਕਰ ਸਕਦੀ ਹੈ ਤੇ ਥੋੜਾ ਪੈਸਾ ਆਉਂਦਾ ਆਉਂਦਾ ਪੈਸੇ ਦਾ ਫਲੋ ਘਟ ਸਕਦਾ। ਤਾਂ ਤੁਸੀਂ ਆਪਣੇ ਇੱਕ ਤਾਂ ਪੈਸੇ ਨੂੰ ਬੈਲੈਂਸ ਕਰਕੇ, ਖਰਚਿਆਂ ਨੂੰ ਬੈਲੈਂਸ ਕਰਕੇ ਚੱਲਣਾ ਹੈ ਤੇ ਦੂਜਾ ਸਕਿਨ ਪ੍ਰੋਬਲਮ ਲਈ ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖ ਦੇ ਦੇਣਾ, ਕਿਉਂਕਿ ਸੂਰਜ ਵੀ ਨਾਲ ਆ ਕੇ ਥੋੜਾ ਜਿਹਾ ਹੋਰ ਗਰਮੀ ਦੇ ਸਕਦਾ ਹੈ। ਪਰਿਵਾਰਕ ਪਰੇਸ਼ਾਨੀਆਂ, ਸਿਹਤ ਦੀ ਪ੍ਰੋਬਲਮ, ਕੋਈ ਬਿਮਾਰੀ ਦਾ ਡਰ ਜਿਹਾ ਮਨ 'ਚ ਬਹਿ ਸਕਦਾ ਹੈ, ਤਾਂ ਉਹਦੇ ਲਈ ਤੁਸੀਂ ਗਾਂ ਨੂੰ ਰੋਟੀ ਤੁਸੀਂ ਵੀ ਪਾ ਸਕਦੇ ਹੋ ਤੇ ਜਵਾਰ ਲੈ ਕੇ ਗਾਂ ਨੂੰ ਖਿਲਾਓ, ਅੱਛਾ ਅਸਰ ਪਏਗਾ, ਗ੍ਰਹਿਾਂ ਦਾ ਸ਼ੁਭ ਫਲ ਮਿਲੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਛੇਵੇਂ ਖਾਨੇ ਦਾ ਮਾਲਕ ਹੈ, ਸੱਤਵੇਂ ਖਾਨੇ ਵਿੱਚ ਜਾਏਗਾ। ਇਨਕਮ ਦਾ ਮਾਲਕ ਹੈ ਸੱਤਵੇਂ, ਪ੍ਰੋਫਿਟ ਦਾ ਮਾਲਕ ਬਿਜ਼ਨਸ ਕੰਮਕਾਰ 'ਚ ਚਲਾ ਗਿਆ ਤਾਂ ਕਿਸੇ ਕਹਿ ਸਕਦੇ ਆਪਾਂ ਕਿ ਕਿਸੇ ਪਾਰਟਨਰਸ਼ਿਪ ਵਿੱਚ ਕੰਮ ਕਰਨ ਦੀ ਆਫਰ ਮਿਲ ਸਕਦੀ ਹੈ। ਕੱਪੜਾ, ਐਲੂਮੀਨੀਅਮ, ਖਾਦਾਂ, ਰੇਤਾ, ਬਜਰੀ ਦਾ ਕੰਮ ਕਰਨ ਵਾਲਿਆਂ ਲਈ ਸਿਤਾਰੇ ਬਿਲਕੁਲ ਸ਼ੁਭ ਹੋ ਜਾਣੇ। ਸੱਤਵੇਂ ਅੱਛਾ ਫਲ ਦੇਗਾ ਸ਼ੁੱਕਰ ਬੈਠ ਕੇ। ਕੋਈ ਗੱਡੀ ਕਾਫੀ ਦੇਰ ਤੋਂ ਚੇਂਜ ਕਰਨ ਬਾਰੇ ਸੋਚ ਰਹੇ ਸੀ ਤਾਂ ਇੱਕਦਮ ਪ੍ਰੋਗਰਾਮ ਬਣ ਸਕਦਾ ਹੈ। ਕੋਈ ਨਵੀਂ ਗੱਡੀ ਲੈਣ ਬਾਰੇ ਸੋਚ ਰਹੇ ਹੋ ਤਾਂ ਉਸ ਦੇ ਲਈ ਵੀ ਸਿਤਾਰੇ ਕਿਸਮਤ ਦੇ ਪੂਰੀ ਤਰ੍ਹਾਂ ਸਾਥ ਦੇਣਗੇ। ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਸੱਤਵੇਂ ਸਥਾਨ ਵਿੱਚ, ਅਗਰ ਮੈਰਿਡ ਹੋ ਤਾਂ ਇੱਕ ਦੂਜੇ ਦੀ ਸਲਾਹ ਨਾਲ ਚੱਲਣਾ ਹੈ, ਅਗਰ ਅਨਮੈਰਿਡ ਹੋ ਤਾਂ ਆਪਣੀ ਮਾਤਾ ਦੀ ਸਲਾਹ ਨਾਲ ਚੱਲੋ, ਆਪਣੀ ਭੈਣ ਦੀ ਸਲਾਹ ਨਾਲ ਚੱਲੋ, ਭੈਣ ਭਾਈ ਇੱਕ ਦੂਜੇ ਦੀ ਸਲਾਹ ਨਾਲ ਚੱਲੋ, ਸ਼ੁਭ ਫਲ ਲੈਣ ਦੇ ਲਈ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਤੁਹਾਡੇ ਜੋ ਹੈ ਦਸਵੇਂ ਖਾਨੇ ਦਾ ਮਾਲਕ ਛੇਵੇਂ ਖਾਨੇ ਵਿੱਚ ਚਲਾ ਗਿਆ। ਕਿਸੇ ਨਾ ਕਿਸੇ ਤਰ੍ਹਾਂ ਦੇ ਸਰਕਾਰੀ ਉਲਝੇਵੇਂ ਤੋਂ ਬਚਣਾ ਚਾਹੀਦਾ ਹੈ ਤੁਹਾਨੂੰ। ਤੇ ਸ਼ੁੱਕਰ ਜੋ ਹੈ ਸੋਚ ਦਾ ਮਾਲਕ ਵੀ ਛੇਵੇਂ ਬੈਠ ਗਿਆ ਤਾਂ ਕਿਤੇ ਕਈ ਵਾਰੀ ਕਨਫਿਊਜ਼ ਹੋ ਜਾਣਾ, ਕਈ ਵਾਰੀ ਕੋਈ ਪਰੇਸ਼ਾਨੀ ਆ ਜਾਣਾ, ਕਈ ਵਾਰੀ ਕੋਈ ਐਦਾਂ ਦੀ ਗੱਲ ਹੋ ਜਾਣਾ ਜਿਹਦੇ ਨਾਲ ਲੱਗੇ ਕਿ ਉਲਝ ਸਕਦਾ ਕੁਝ ਵੀ। ਤਾਂ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ, ਵੈਸੇ ਸ਼ੁੱਕਰ ਆਪਣੇ ਮਿੱਤਰ ਦੇ ਘਰ 'ਚ ਹੈ, ਨੁਕਸਾਨ ਨਹੀਂ ਕਰਨ ਵਾਲਾ, ਪਰ ਕਿਉਂਕਿ ਮੰਗਲ ਟੈਂਪਰੇਰੀ ਤੌਰ ਤੇ ਯੋਗ ਬਣਾ ਰਿਹਾ ਤੇ ਮੰਗਲ ਦੀ ਮੰਗਲ ਤੇ ਤ੍ਰਿਕੋਣ ਬਣ ਰਿਹਾ ਸ਼ੁੱਕਰ ਦਾ, ਤੇ ਨਾਲ ਜੋ ਕੇਤੂ ਹੈ ਉਹ ਵੀ ਬੁੱਧ ਦੇ ਘਰ ਵਿੱਚ ਹੈ ਤੇ ਬੁੱਧ ਦੇ ਘਰ 'ਚ ਸ਼ੁੱਕਰ ਜਾਏਗਾ ਦਸਵੇਂ ਖਾਨੇ ਦਾ ਮਾਲਕ, ਤਾਂ ਸੋਚ ਥੋੜੀ ਛੇਵੇਂ ਸਥਾਨ ਵਿੱਚ ਜਾਣ ਕਰਕੇ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਤੁਹਾਨੂੰ ਨਹੀਂ ਕਰਨਾ ਚਾਹੀਦਾ। ਕੋਸ਼ਿਸ਼ ਕਰੋ ਛੇ ਗ੍ਰਾਮ ਦੀ ਗੋਲੀ ਆਪਣੇ ਕੋਲ ਰੱਖ ਲਓ ਚਾਂਦੀ ਦੀ, ਤਾਂ ਕਿ ਚੰਦਰ ਜੋ ਕਿ ਸੱਤਵੇਂ ਖਾਨੇ ਦਾ ਮਾਲਕ ਹੈ ਉਸਦੀ ਸਪੋਰਟ ਤੁਹਾਨੂੰ ਮਿਲਦੀ ਰਹੇ। ਤੇ ਗੋਲਡ ਸਾਈਨ ਤੁਹਾਨੂੰ ਪਤਾ ਹੀ ਹੈ ਬੁੱਧ ਦਾ ਹੁੰਦਾ, ਉਹ ਵੀ ਅੱਛਾ ਹੋ ਜਾਏਗਾ। ਅੱਗੇ ਉਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖੀਏ, ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਲਗਨ 'ਚ ਚੱਲ ਹੀ ਰਿਹਾ ਹੈ ਤੇ ਸ਼ੁੱਕਰ ਗਿਆ ਸੋਚ ਸਥਾਨ ਵਿੱਚ, ਸੁੱਖ ਸਥਾਨ ਦਾ ਮਾਲਕ। ਚਲੋ ਇਹ ਅੱਛਾ ਹੋ ਗਿਆ ਕਿਉਂਕਿ ਨੌਵੇਂ ਖਾਨੇ ਦਾ ਮਾਲਕ ਵੀ ਹੈ, ਸੋਚ ਵਿੱਚ ਚਲਾ ਗਿਆ। ਕਿਸਮਤ ਦਾ ਪੂਰਾ ਸਾਥ ਮਿਲੇਗਾ ਔਲਾਦ ਪ੍ਰਾਪਤੀ ਲਈ ਤੇ ਔਲਾਦ ਦੀ ਸੈਟਿੰਗ ਲਈ, ਜਾਂ ਆਪਣੀ ਪੜ੍ਹਾਈ ਲਈ, ਜਾਂ ਨਵੇਂ ਪ੍ਰੇਮ ਸੰਬੰਧਾਂ ਲਈ, ਜਾਂ ਕਈ ਦਿਨਾਂ ਤੋਂ ਚੱਲੇ ਆ ਰਹੇ ਖਰਾਬ ਰਿਸ਼ਤੇ ਨੂੰ ਸਹੀ ਕਰਨ ਲਈ ਇਹ ਸਮਾਂ ਬਿਹਤਰ ਹੋ ਜਾਏਗਾ। ਸਭ ਅੱਛਾ ਹੁੰਦਾ ਜਾਏਗਾ। ਔਰ ਖੂਬ ਸਾਰਾ ਪਾਣੀ ਪੀਣ ਨਾਲ, ਲਿਕੁਇਡ ਚੀਜ਼ ਦਾ ਸੇਵਨ ਜ਼ਿਆਦਾ ਕਰਨ ਨਾਲ ਚੰਦਰ ਦੀ ਐਨਰਜੀ ਸ਼ੁਭ ਮਿਲੇਗੀ ਤੇ ਸਿਤਾਰਿਆਂ ਦਾ ਸ਼ੁਭ ਫਲ ਮਿਲੇਗਾ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਕਦੇ-ਕਦੇ ਆਟਾ, ਚੌਲ, ਚੀਨੀ ਧਾਰਮਿਕ ਸਥਾਨ ਤੇ ਦੇ ਸਕਦੇ ਹੋ।
ਅਗਲੀ ਰਾਸ਼ੀ ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਸ਼ੁੱਕਰ ਮਿੱਤਰ ਨਹੀਂ ਹੈ, ਇੱਕ ਤਾਂ ਅੱਠਵੇਂ ਖਾਨੇ ਦਾ ਮਾਲਕ ਹੈ, ਇੱਕ ਤੀਜੇ ਖਾਨੇ ਦਾ ਮਾਲਕ ਹੈ, ਜੋ ਕਿ ਅੱਠਵੇਂ ਤੋਂ ਅੱਠਵੇਂ ਖਾਨਾ ਬਣਦਾ, ਤੇ ਇਹ ਚਲੇ ਜਾਏਗਾ ਚੌਥੇ ਸਥਾਨ ਵਿੱਚ। ਮਾਤਾ ਦੀ ਸਿਹਤ ਖਰਾਬ ਹੋ ਸਕਦੀ ਹੈ, ਇੱਕਦਮ ਘਰ 'ਚ ਕੋਈ ਨਾ ਕੋਈ ਪਰੇਸ਼ਾਨੀ, ਘਰ ਵਿੱਚ ਘਰੇਲੂ ਸੰਬੰਧਾਂ ਨੂੰ ਲੈ ਕੇ, ਥੋੜੇ ਅਲੱਗ ਹੋਣ ਵਾਲੇ ਹਾਲਾਤ ਨੂੰ ਲੈ ਕੇ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਥੋੜੀ ਪਰੇਸ਼ਾਨੀ ਪਰਿਵਾਰ ਵਿੱਚ ਵੱਧ ਸਕਦੀ ਹੈ। ਮਾਤਾ ਨਾਲ ਬਹਿਸਬਾਜ਼ੀ ਤੋਂ ਬਚਣਾ ਤੁਸੀਂ, ਹਸਪਤਾਲ ਦੇ ਚੱਕਰ ਨਹੀਂ ਤਾਂ ਲੱਗ ਜਾਣਗੇ, ਚੱਕਰ ਸ਼ੁਰੂ ਹੋ ਜਾਣਗੇ, ਲక్ష్ਮੀ ਦਾ ਧੂੰਆਂ ਨਿਕਲਣਾ ਸ਼ੁਰੂ ਹੋ ਜਾਏਗਾ, ਪੈਸਾ ਜ਼ਿਆਦਾ ਖਰਚ ਹੋਏਗਾ, ਇਨਕਮ ਓਨੀ ਨਹੀਂ, ਐ ਐ ਲੱਗੇਗਾ ਕਿ ਗਏ ਕੰਮ ਤੇ ਤੇ ਉੱਦਾਂ ਹੀ ਵਾਪਸ ਆ ਗਏ, ਕੁਛ ਹੱਥ ਪੱਲੇ ਨਹੀਂ ਪਿਆ। ਤਾਂ ਸ਼ੁੱਕਰ ਦੇ ਫਲ ਨੂੰ ਸ਼ੁਭ ਕਰਨ ਲਈ ਤੁਸੀਂ ਕੀ ਕਰਨਾ ਹੈ, ਕਿਉਂਕਿ ਅਸ਼ਟਮੇਸ਼ ਹੈ ਤਾਂ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਪਾਓ, ਸਪਨਾਜਾ ਧਾਰਮਿਕ ਸਥਾਨ ਤੇ ਰੱਖੋ, ਸ਼ੁਭ ਫਲ ਮਿਲੇਗਾ। ਠੀਕ ਹੈ ਜੀ, ਇਹ ਸੀ ਛੇ ਜੁਲਾਈ ਤੱਕ, ਛੇ ਜੁਲਾਈ ਤੱਕ ਸ਼ੁੱਕਰ ਜਾ ਰਿਹਾ ਮਿਥੁਨ ਰਾਸ਼ੀ ਵਿੱਚ, ਬਾਰਾਂ ਰਾਸ਼ੀਆਂ ਤੇ ਕੀ ਪ੍ਰਭਾਵ ਪਾਏਗਾ ਲੌਜੀਕਲੀ। ਤੇ ਹੁਣ ਸੁਣੋ, ਸ਼ੁੱਕਰ ਗਿਆ ਬੁੱਧ ਦੇ ਘਰ 'ਚ, ਲੌਜਿਕ ਜੋ ਬਣਦਾ ਹੈ, ਬੁੱਧ ਦੇ ਘਰ 'ਚ ਤਿੰਨ ਨੰਬਰ ਦੀ ਰਾਸ਼ੀ, ਤਿੰਨ ਨੰਬਰ ਬਣਦਾ ਹੈ, ਰਾਸ਼ੀ ਬੁੱਧ ਦੀ ਹੈ, ਨੰਬਰ ਬ੍ਰਹਿਸਪਤ ਦਾ। ਸ਼ੁੱਕਰ ਜੋ ਹੈ ਬੁੱਧ ਦਾ ਮਿੱਤਰ ਹੈ, ਤੇ ਬੁੱਧ ਦੇ ਘਰ 'ਚ ਜਾ ਕੇ ਸ਼ੁੱਕਰ ਸ਼ੁਭ ਫਲ ਦਵੇ ਤਾਂ ਬੁੱਧ ਕੀ ਹੈ? ਕੰਜਕਾਂ। ਬੁੱਧ ਹੈ, ਸ਼ੁੱਕਰ ਹੈ ਗਾਂ, ਬੁੱਧ ਹੈ ਹਰਾ ਚਾਰਾ, ਹਰੀ। ਤਾਂ ਤੁਸੀਂ ਹਰੇ ਪੇੜ ਪੌਦੇ ਲਗਾ ਸਕਦੇ ਹੋ, ਹਰਾ ਚਾਰਾ ਗਊਸ਼ਾਲਾ ਗਊ ਨੂੰ ਪਾ ਸਕਦੇ ਹੋ। ਘੱਟ ਤੋਂ ਘੱਟ ਤਿੰਨ ਕਿਲੋ, ਤੇਰਾਂ ਕਿਲੋ, ਤੇਈ ਕਿਲੋ, ਜਿੰਨਾ ਮਰਜ਼ੀ ਪਾਓ, ਇਹ ਤੁਹਾਡੀ ਗੁੰਜਾਇਸ਼ ਹੈ। ਹਰ ਸ਼ੁੱਕਰਵਾਰ ਜਾਂ ਬੁੱਧਵਾਰ ਅਗਰ ਸਿਹਤ ਦੀ ਪ੍ਰੋਬਲਮ ਆਵੇ, ਕੁਛ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਲੱਗ ਰਿਹਾ ਪਰੇਸ਼ਾਨੀ ਵੱਧ ਰਹੀ ਹੈ, ਤਾਂ ਜ਼ਰੂਰ ਹਰਾ ਚਾਰਾ ਗਊਸ਼ਾਲਾ ਪਾਓ ਤੇ ਇੱਕ ਦੋ ਹਰੇ ਤਿੰਨ ਪੌਦੇ ਹਰੇ ਲਗਾਓ ਤੇ ਦੂਜੇ ਨੂੰ ਵੀ ਲਗਾਉਣ ਲਈ ਪੌਦੇ ਦਾਨ ਕਰੋ ਦੋ ਤਿੰਨ, ਸ਼ੁਭ ਹੋ ਜਾਏ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।